But I'm this <laughs> and the... ਆਪਾਂ ਇੱਥੇ ਇਕੱਤਰ ਹੋਏ ਆ ਉਹ ਸੋਚ ਚੁੱਕ ਸਮਾਰੋ ਜਿਹੜਾ ਮੰਤਰੀ ਸਾਹਿਬ ਨੇ ਕਰਾਉਣਾ ਹੈ ਤੁਸੀਂ ਆਪਣਾ ਸੱਚਾ ਹੱਥ ਮੰਤਰੀ ਸਾਹਿਬ ਬੋਲਣ ਮੈਂ ਆਪਣਾ ਨਾਮ ਬੋਲਣਾ ਸਰਮੁਖ ਸਿੰਘ ਦਿੱਤਾ ਹੈ ਤੁਹਾਨੂੰ ਕਿ ਗ੍ਰਾਂਟਾਂ ਖਾਧੀਆਂ ਨਹੀਂ ਖਾਣ ਦੇਣੀਆਂ ਨਹੀਂ ਸੋ ਪਿੰਡਾਂ ਦਾ ਵਿਕਾਸ ਕਰਨਾ ਹੈ ਉਸੇ ਵਿਕਾਸ ਦੇ ਲਈ ਹੈ ਜਰੂਰੀ ਹੈ ਕਿ ਆਪਾਂ ਮੈਗਰੂ ਨੂੰ ਹਾਜ਼ਰ ਨਾਲ ਪਾਉਂਦੇ ਹੋਏ ਇਸ ਜਿਹੜੀ ਸੋਚ ਪਣੀ ਹੈ ਮੰਤਰੀ ਸਾਹਿਬ ਨੂੰ ਬਿਜਾਸ਼ ਕਰਦਾ ਕਿ ਅੱਗੇ ਆਉਣ ਤੇ ਇਸ ਸੋਚ ਤੋਂ ਤੁਹਾਨੂੰ ਦੱਸਿਆ ਗਿਆ ਮੈਂ ਸੱਚੇ ਬਿਲੋ ਈਸ਼ਵਰ ਦੀ ਸੌ ਖੰਦਾ ਹਾਂ ਖੰਦੀ ਹਾਂ ਤਾੰਗੀ ਅਤੇ ਮੈਂ ਪੰਜ ਵਜੋਂ ਆਪਣੇ ਫਰਜ਼ਾਂ ਨੂੰ ਨਿਸਕਾ ਪੂਰਵਕ ਅਦਾਰਮਾਨ ਦਾ ਵੀ ਭਾਰਤ ਦੇ ਸਰਦਾਰ ਅਤੇ ਕਾਨੂੰਨ ਮੁਤਾਬਕ ਮਿਆਰ ਤਰਾਂ ਦਾ ਕਰਾਂਗੀ ਜਹਿਲ ਵਾਇਦ ਦੀ ਖਾਲਸਾ ਵਾਇਦ ਦੀ ਫਤਿਹ ਬਹੁਤ ਬਹੁਤ ਧੰਨ हेलो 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 चेक ऑडियो चेक आज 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 सर आज सारे पंजाब दे ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਹੇਠ ਚੁਣੇਗੇ ਪੰਚਾਂ ਦਾ ਜਿਹੜਾ ਸੌ ਚੱਕ ਸਮਾਗਮ ਸੀਗਾ ਉਸੇ ਤਰ੍ਹਾਂ ਜੰਮਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟਿਆ ਆਪਣੇ ਅੰਮ੍ਰਿਤਸਰ ਤੋਂ ਚੁਣੇ 5526 ਪੰਚ ਜਿਹੜੇ ਆ ਸਾਡੇ 800 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸੌਂਚਾਈ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ ਉਹ ਉਹਨਾਂ ਨੂੰ ਬੇਨਤੀ ਕੀਤੀ ਹੈ ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਦੇ ਵਿੱਚ ਉਹ ਕਹਾਂਗੇ ਉਹ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਉਹ ਬਹੁਤ ਵਧੀਆ ਪ੍ਰੋਗਰਾਮ ਹੋਇਆ ਪ੍ਰੋਗਰਾਮ 'ਚ ਸਾਡੇ ਸਾਡੇ ਅਦੁੱਲ ਮਲੈ ਸਹਿਬਾਨ ਸਾਡੇ ਡੀਸੀ ਸਹਿਬਾਨ ਸੀਪੀ ਸਹਿਬਾਨ ਐਸਐਸਪੀ ਸਹਿਬਾਨ ਜਿਨਨੇ ਸਾਡੇ ਰੂਲਾ ਡਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ ਉਹ ਸਾਰੇ ਜਿਹੜੇ ਸ਼ਾਮਲ ਸੀ ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ ਉਹਨਾਂ ਦੇ ਨਾਲ ਕੋਈ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ ਜਿਹੜਾ ਤੁਹਾਡੇ ਵੱਲੋਂ ਅੱਜ ਮਾਨ ਸਤਕਾਰ ਦਿੱਤਾ ਗਿਆ ਮਹਿਲਾਵਾਂ ਨੂੰ ਉੱਥੇ ਚੰਨੀ ਮੁੱਖ ਸਾਫਤਾ ਕੋ ਪ੍ਰਧਾਨਿਕ ਕਲ ਜਿਹੜੇ ਉਹ ਸ਼ਮਦਾਵੀ ਬੋਲੀ ਗਈ ਵਿਦੇ ਨੇ ਜੀ ਨਹੀਂ ਨਹੀਂ ਵੇਖੋ ਉਹ ਬਹੁਤ ਮਾੜੀ ਗੱਲ ਹੈ ਮੈਂ ਤਾਂ ਜਦੋਂ ਬੰਲਾ ਜਿਹੜਾ ਰੂਲਾ ਡਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮਿਲਕੋ ਸੀਗਾ ਮੈਂ ਪੰਜਾਬ ਦੇ ਵਿੱਚ ਚਾਰ ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ ਔਰ ਮੈਂ ਆਪਣੀਆਂ ਜਿਹੜੀਆਂ ਸਰਪੰਨ ਸਾਹਿਬਾਨ ਸੀ ਪੰਚ ਸਾਹਿਬਾਨ ਸੀਗੇ ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹੁੰਦਾ ਹਰ ਵਾਰੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਹੋ ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਪੱਦੀ ਸਰਦਾਰਲੀ ਚੰਨੀ ਸਾਹਿਬ ਨੇ ਵਰਤੀ ਹੈ ਉਹਦੀ ਮੈਂ ਨਿੰਦਾ ਕਰਦਾ ਔਰ ਉਹਦੀ ਉਹਦੀ ਨਿੰਦਾ ਕਰਦਾ ਮੇਰਾ ਖਿਆਲ ਉਹਨਾਂ ਨੂੰ ਔਰਤ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਉਹਨਾਂ ਨੇ ਬਹੁਤ ਘੱਟਿਆ ਸ਼ਬਦ ਜਿਹੜੇ ਉਹ ਜੂਸ ਕੀ ਰਾਜਾ ਬੇਟੇ ਦੀ ਚੋਣ ਦੇ ਵਿੱਚ ਪੈਸੇ ਨਹੀਂ ਚਾਹੋਗੇ ਲੋਕਾਂ ਨੂੰ ਕੀ ਬੋਲ ਕਰੋ ਕਰਮ ਕਰ ਦੇ ਕੱਲ ਬਾਈ ਲਖਸ ਦੇ ਕੱਲ ਸਾਰੇ ਪੰਜਾਬ ਦੀ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ ਸਭ ਨੂੰ ਬੇਨਤੀ ਹੈ ਕਿ ਪਿਛਲੇ 2.5 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਤੌਣਾ ਚਾਹੀਦਾ ਉਹ ਚਾਦੇ ਚਾਦੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੀ। ਪਰਿਵਾਰ ਸਭ ਨੂੰ ਨਸ਼ੀ ਲਈ ਬੇਸ਼ੱਕ ਆਮ ਆਦਮੀ ਕੀ ਗੱਲ ਡੇਰਾ ਬਾਬਾ ਨਾਨਕ ਖਲਕੇ ਨੂੰ ਲੈ ਕੇ। ਉਹ ਦੇਖੋ ਤੇ ਉੱਤ ਹਾਸਾ ਹੁੰਦਾ ਪਾਨੂੰ। ਦੇਖੋ ਸਾਡਾ ਕੋਈ ਇਦਾਂ ਦਾ ਤਲਕ ਵਾਸਤਾ ਦੀ ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਡੇਰਾ ਬਾਬਾ ਨਾਨਕ ਜੋਰੀ ਆ। 20 ਕਿਲੋਮੀਟਰ ਤੋਂ ਉਹਦਾ ਫਦੇਗੜ ਚੂੜੀਆਂ ਚ ਕੋਈ ਮੈਂ ਵੀ ਵੀਡੀਓ ਮੈਨੂੰ ਉਹਨੇ ਕਹੇ ਭੇਜੀ। ਉਹ ਮੈਂ ਦੇਖੀ ਐ। ਉਹ ਵਾਹ ਦੇਖੋ ਕਿੱਥੇ ਫਦੇਗੜ ਚੂੜੀਆਂ ਕਿੱਥੇ ਡੇਰਾ ਬਾਬਾ ਨਾਨਕ ਸਾਡੀ ਪਾਰਟੀ ਦਾ ਸਾਡੇ ਮੀਤਵਾਰ ਦਾ ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸਬੰਧ ਨਹੀਂ ਉਹ ਤਾਂ ਬੜੀ ਹੋਰ ਵੀ ਐਸੋ ਹੀ ਨਹੀਂ ਗੱਲ ਆ ਕਿ ਤਿੰਨ ਦਿਨ ਦੋ ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ ਉਤੋਂ ਉੱਥੇ ਜਿਹੜੀਆਂ 50 ਪੇਟੀਆਂ ਫੜਿਆ ਗਿਆ ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਤੇ ਕੀ ਹੋਇਆ ਰਾਤ ਕੀ ਨਹੀਂ ਹੋਇਆ ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਜੇ ਕੋਈ ਬੰਦਾ ਪਹਿਲੀ ਗੱਲ ਤੋਂ ਉਹ ਹੈ ਨਹੀਂ ਕਿਉਂਕਿ ਦੇਦ ਬਾਬੇਦਾਨ ਘਲਕੇ ਦੇ ਵਿੱਚੋਂ ਘਟਰਾ ਨਹੀਂ ਹੋਈ ਫਟੇ ਘੜ ਚੂੜੀਆਂ ਦੀ ਘਟਰਾ ਜੇ ਕੋ ਹੋਊ ਤਾਂ ਪਲੀਜ਼ ਤੇ ਐਕਸਰਸਾਈਜ਼ ਵਾਲੇ ਕੰਮ ਕਰੀਂ ਕਿਤਾ ਹਰੀਵਾਲ ਸਾਹਿਬ ਨਾਮ ਡਰਾਈਵਰ ਨਾਲ ਤੁਹਾਡੇ ਵੱਲੋਂ ਤੁਹਾਡਾ ਲੁਕਾ ਕੇ ਜਾ ਰਿਹਾ ਜੀ ਨਹੀਂ ਤੁਹਾਨੂੰ ਪਤਾ ਨਹੀਂ ਕਿਧਰ ਪਾਦਾ ਮੈਂ ਤੇ ਇੱਥੇ ਹੀ ਦੇਦੇ ਰਾਤ ਲੇਟ ਆਇਆ ਗਿੱਦੜਬਾੜੀ ਬਿੰਦੂ ਦੀ ਪਤਾ ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ ਉੱਥੇ ਧਕਾਦੀ ਉਹਦੇ ਖਿਲਾਫ ਕਾਰਵਾਈ ਕਰਦੇ ਕਿੰਨਾ ਕੋਈ ਦਿੱਲੀ ਕੰਨ ਦੀ ਕੋ ਲੋੜ ਹੈ ਲੇਕਿਨ ਹਰੀਵਾਲ ਸਾਹਿਬ ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ ਕੋਈ ਉਹ ਭਰਾਵਾ ਮੈਂ ਤਾਂ ਕਦੀ ਪੀਤੀ ਵੀ ਨਹੀਂ